ਮੋਦੀ ਸਰਕਾਰ ਨੇ ਪਹਿਲੇ ਦਿਨ ਤੋਂ ਹੀ ਮੰਗ ਮਨਜ਼ੂਰ ਕੀਤੀ ਤੇ ਸਾਰੇ ਕਿਸਾਨ ਨੇ ਤਵਨ ਦੇਣਾ। ਦੂਸਰੀ ਵਾਰ ਵੀ ਕਈ ਘੰਟੇ ਬੈਠੇ ਸਾਡੇ ਕੇਂਦਰ ਦੇ ਮੰਤਰੀ ਅੰਤ ਤੱਕ ਵੀ ਬਾਤचीत ਜਾਰੀ ਰੱਖੀ ਜਦੋਂ ਕਿਸਾਨ ਨੇਤਾ ਉੱਠ ਕੇ ਗਏ ਤਾਂ ਵੀ ਕਿਹਾ ਕਿ ਬੈਠੋ ਗੱਲਬਾਤ ਜਾਰੀ ਰੱਖੀਏ। ਕਿਉਂਕਿ ਬਹੁਤ ਸਾਰੇ ਨਵੇਂ ਮੁੱਦੇ ਦੇ ਜੋੜ ਦਿੱਤੇ ਗਏ ਨੇ ਜਿੱਦਾਂ ਕਿਹਾ ਜਾ ਰਿਹਾ ਕਿ WTO ਜੋ ਭਾਰਤ ਬਾਦ ਹੋ ਜਵੇ World Trade Organization ਤੋਂ ਐ ਵੀ ਕਿਹਾ ਜਾ ਰਿਹਾ ਕਿ ਵਿਪਾਰ ਸਮਝੌਤੇ ਖਤਮ ਕਰ ਦਿਓ ਫ੍ਰੀ ਟ੍ਰੇਡ ਐਗਰੀਮੈਂਟ ਕੁਝ ਮੰਗਾਏ ਵੀ ਆਈਆਂ ਨੇ ਕਿ 스마트 ਮੀਟਰ ਨੂੰ ਖਤਮ ਕੀਤਾ ਜਾਏ ਨਹੀਂ ਲਗਾਏ ਜਾਣ ਇਲੈਕਟ੍ਰਿਸਿਟੀ ਐਮੈਂਡਮੈਂਟ ਬਿੱਲ ਤੋਂ ਬਾਹਰ ਰੱਖਿਆ ਜਾਵੇ ਐ ਵੀ ਕਿਹਾ ਜਾ ਰਿਹਾ ਕਿ ਪਰਾਲੀ ਜਲਾਣ ਨੂੰ ਐਚਓ ਬਾਹਰ ਰੱਖਿਆ ਜਾਵੇ ਖੇਤੀ ਖੇਤਰ ਨੂੰ ਬਾਹਰ ਰੱਖਿਆ ਜਾਵੇ ਜਲਵਾਯੂ ਦੇ ਮੁੱਦੇ ਤੋਂ ਹੁਣ ਜਦੋਂ ਬਹੁਤ ਸਾਰੇ ਨਵੇਂ ਮੁੱਦੇ ਜੁੜ ਗਏ ਨੇ ਤਾਂ ਇਹਦੇ ਲਈ ਟਾਈਮ ਚਾਹੀਦਾ ਹੈ ਰਾਜਾਂ ਨਾਲ ਗੱਲਬਾਤ ਕਰਕੇ ਸਮੱਸਿਆ ਦਾ ਹੱਲ ਕਰਨ ਲਈ ਮੰਗਾ ਮੰਜ਼ੂਰ ਕਰਨ ਲਈ ਵੀ ਸ਼ਾਇਦ ਉਹਦੇਲੇ ਕਿਸਾਨ नेता ਤਿਆਰ ਨਹੀਂ ਹੋਏ ਉੱਠ ਕੇ ਚਲੇਗੇ ਮੈਂ ਅੱਜ ਵੀ ਕਵਾਂਗਾ ਵਾਪਸ ਆਓ ਬਾਤ ਚਿਤ ਜਾਰੀ ਰੱਖੀਏ ਕਿਉਂਕਿ ਗੱਲਬਾਤ ਦੇ ਰਾਹੀਂ ਮੋਦੀ ਸਰਕਾਰ ਨੇ ਜੇ ਕਤਰ ਤੋਂ ਨੌ ਸੈਨਾ ਦੇ 8 ਅਧਿਕਾਰੀਆਂ ਨੂੰ ਜਿਹਨਾਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ ਮਰਤਯੂ ਦੰਡ ਹੋ ਗਿਆ ਸੀ ਉਹਨਾਂ ਨੂੰ ਵੀ ਸੁਰੱਖਿਤ ਹਿੰਦੁਸਤਾਨ ਲੈ ਆਏ ਆਪਰੇਸ਼ਨ ਗੰਗਾ ਚ ਅਸੀਂ ਯੂਕਰੇਨ ਤੋਂ 27000 ਭਾਰਤ ਦੇ ਲੋਕਾਂ ਨੂੰ ਵਾਪਸ ਲਿਆ ਅਫਗਾਨਿਸਤਾਨ ਤੋਂ ਗੁਰੂਗ੍ਰਾਂਧ ਸਾਹਿਬ ਤੋਂ ਲੈ ਕੇ ਸਿੱਖ ਪਰਿਵਾਰਾਂ ਨੂੰ ਵਾਪਸ ਲੈ ਕੇ ਆਏ ਸਭ ਬਾਜਿੱਦ ਜਰੀਏ ਹੀ ਹੋ ਪਾਇਆ ਅੱਜ ਵੀ ਬਾਜਿੱਦ ਦੇ ਰਾਹੀਂ ਸਾਰੀ ਸਮੱਸਿਆ ਦਾ ਹੱਲ ਨਿਕਲੇਗਾ ਮੰਗਾਂ ਮਨਜ਼ੂਰ ਹੋਣਗੀਆਂ ਕਿਰਪਾ ਕਰਕੇ ਗੱਲਬਾਤ ਕਰੋ ਤੇ ਪ੍ਰਦਰਸ਼ਨਕਾਰੀਆਂ ਨੂੰ ਮੈਂ ਕਹਾਂਗਾ ਆਪ ਹਿੰਸਾ ਤੋੜਫੋੜ ਆਗਜਨੀ ਨਾ ਕਰੋ ਦੇਸ਼ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ ਬਾਜੀ ਦੇ ਰਾਹੇ ਰਾਹੇ ਹੀ ਕੋਈ ਨਾ ਕੋਈ ਹੱਲ ਨਿਕਲੇਗਾ ਜਿੰਤੇ ਤੱਕ ਤੁਸੀਂ ਇੱਕ ਗੱਲ ਹੋਰ ਪੁੱਛੀ ਕਿ ਐਮਐਸਪੀ ਐਮਐਸਪੀ ਕਾਂਗਰਸ ਨੇ ਤਾਂ ਕੁਝ ਨਹੀਂ ਕੀਤਾ ਕਾਂਗਰਸ ਨੇ 10 ਸਾਲ ਦੇ ਵਿੱਚ ਕੁੱਲ ਮਿਲਾ ਕੇ 550000 ਕਰੋੜ ਰੁਪਏ ਦਿੱਤਾ ਕਿ ਭਾਈ 550000 ਕਰੋੜ ਰੁਪਏ ਝੋਨਾ ਤਾਨ ਦਲਹਨ ਤੇ ਤਿਲਨਲੇ ਮੋਦੀ ਸਰਕਾਰ ਨੇ 18 ਲੱਖ 39000 ਕਰੋੜ ਰੁਪਏ ਦਿੱਤਾ 10 ਸਾਲਾਂ ਚ ਹੁਣ ਦੇਖੋ ਕਾਂਗਰਸ ਨੇ 2 ਲੱਖ 84000 ਕਰੋੜ ਰੁਪਏ ਖਰਚ ਕੀਤਾ ਧਾਨ ਦੀ ਖਰੀਦ ਲਈ ਮੋਦੀ ਸਰਕਾਰ ਨੇ ਦਿੱਤਾ 12 ਲੱਖ 14000 ਕਰੋੜ ਰੁਪਏ ਕਾਂਗਰਸ ਨੇ ਕਣਕ ਲਈ ਦਿੱਤਾ 2 ਲੱਖ 55000 ਰੁਪਏ ਮੋਦੀ ਸਰਕਾਰ ਨੇ ਦਿੱਤਾ 5 ਲੱਖ 50000 ਰੁਪਏ ਕਾਂਗਰਸ ਨੇ ਦਲਨ ਲਈ ਦਿੱਤਾ 1936 ਕਰੋੜ ਰੁਪਏ ਮੋਦੀ ਸਰਕਾਰ ਨੇ ਦਿੱਤਾ 85908 ਕਰੋੜ ਰੁਪਏ कांग्रेस ने तिलन ले ਦਿੱਤਾ 10261 करोड़ रुपया मोदी सरकार ने ਦਿੱਤਾ 3455 करोड़ रुपया यानी कि कई गुना ज्यादा ਦਿੱਤਾ ਐ ਹੀ ਨਹੀਂ ਐਮਐਸਪੀ ਦਸੀ ज्यादा ਦਿੱਤੀ ਅਸੀਂ ਸੁਮਿਨਾਥਨ ਕਮੇਟੀ ਦੀ ਰਿਪੋਰਟ ਨੂੰ ਲਾਗੂ ਕਰਕੇ ਲਾਗਤ ਪਲੱਸ 50% ਮੁਨਾਫਾ ਘੱਟ ਤੋਂ ਘੱਟ ਸੁਨਿਸ਼ਚਿਤ ਕੀਤਾ ਅਸੀਂ ਸੁਮਿਨਾਥਨ ਜੀ ਨੂੰ ਤੇ ਚੌਧਰੀ ਚਰਨ ਸਿੰਘ ਜੀ ਨੂੰ ਭਾਰਤ ਰਤਨ ਦਾ ਅਵਾਰਡ ਵੀ ਦਿੱਤਾ ਸਾਰਨੋ ਵੱਡਾ ਅਵਾਰਡ ਐ ਹੀ ਨਹੀਂ ਕਿਸਾਨਾਂ ਨੂੰ ਕਾਂਗਰਸ ਦੇ ਟਾਈਮ ਤੇ ਮਿਲਦੇ ਸੀ 730000 ਕਰੋੜ ਰੁਪਏ ਰਿਣ ਮੋਦੀ ਸਰਕਾਰ ਚ ਮਿਲਿਆ 20 ਲੱਖ ਕਰੋੜ ਰੁਪਏ ਸਾਲ ਦਾ ਕਾਂਗਰਸ ਦੇ ਟਾਈਮ ਤੇ ਬਜਟ ਸੀ 27662 ਕਰੋੜ ਰੁਪਏ ਮੋਦੀ ਸਰਕਾਰ ਦੇ ਟਾਈਮ ਤੇ ਬਜਟ ਹੈ 125000 ਕਰੋੜ ਰੁਪਏ ਯਾਨੀ ਕਿ ਲੱਖ ਕਰੋੜ ਰੁਪਏ ਜ਼ਿਆਦਾ ਸਾਲ ਦਾ ਕਾਂਗਰਸ ਦੇ ਟਾਈਮ ਤੇ ਪੀਐਮ ਕਿਸਾਨ ਸਨਮਾਨ ਨਹੀਂ ਦੀ ਨਾ ਕਿਸਾਨਾਂ ਨੂੰ ਸਨਮਾਨ ਸੀ ਨਾ ਪੈਸਾ ਸੀ ਮੋਦੀ ਜੀ ਨੇ ਦਿੱਤਾ 11 ਕਰੋੜ ਕਿਸਾਨਾਂ ਨੂੰ 6 6000 ਰੁਪਏ ਸਾਲ ਦਾ ਕੁੱਲ ਮਿਲਾ ਕੇ 281000 ਕਰੋੜ ਰੁਪਏ ਕਾਂਗਰਸ ਦੇ ਟਾਈਮ ਤੇ ਫਸਲ ਬਰਬਾਦ ਹੋਣ ਤੇ ਮੁਆਵਜ਼ਾ ਨਹੀਂ ਮਿਲਦਾ ਸੀ ਮੋਦੀ ਸਰਕਾਰ ਦੇ ਫਸਲ ਬੀਮਾ ਯੋਜਨਾ ਚ 154000 ਕਰੋੜ ਰੁਪਏ ਮੁਆਵਜ਼ਾ ਮਿਲਿਆ ਹੈ ਕਿਸਾਨ ਕਾਂਗਰਸ ਦੇ ਟਾਈਮ ਤੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਨਹੀਂ ਸੀ ਮੋਦੀ ਸਰਕਾਰ ਦੇ ਟਾਈਮ ਤੇ ਲੱਖਾਂ ਕਿਸਾਨ ਜੁੜੇ ਨੇ 8000 ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੇ ਕਿਸਾਨ ਸਿੰਚਾਈ ਯੋਜਨਾ ਚ 15500 11 ਕਰੋੜ ਰੁਪਏ ਖਰਚ ਕੀਤਾ ਪੀਐਮ ਕਿਸਾਨ ਪੀਐਮ ਕੁਸ਼ਮ ਯੋਜਨਾ ਵਰਗੀਆਂ ਯੋਜਨਾ ਸੋਲਰ ਪੰਪ ਵਰਗੀਆਂ ਵੀ ਲੈ ਕੇ ਆਏ ਅਨੇਕੋ ਯੋਜਨਾਵਾਂ ਜਿਦੇ ਚ ਕਿਸਾਨ ਨੂੰ ਲਾਭ ਹੀ ਮਿਲਿਆ ਅਸੀਂ ਕਦੇ ਕੋਈ ਕਮੀ ਨਹੀਂ ਰੱਖੀ ਅੱਗੇ ਵੀ ਨਹੀਂ ਰੱਖਾਂਗੇ ਕਿਸਾਨ ਸਾਡੇ ਪਰਿਵਾਰ ਦਾ ਹਿੱਸਾ ਨੇ ਚਾਰ ਜਾਤੀਆਂ ਦੀ ਗੱਲ ਮੋਦੀ ਜੀ ਨੇ ਕੀਤੀ ਉਹਦੇ ਚ ਅੰਨਦਾਤਾ ਹੈ ਕਿਸਾਨ ਹੈ ਕਿਸਾਨ ਦੇ ਭਲੇ ਲਈ ਪਹਿਲੇ ਵੀ ਕੰਮ ਕੀਤਾ ਅੱਗੇ ਵੀ ਕਰਾਂਗੇ ਮੈਂ ਇਤਨਾ ਹੀ ਕਵਾਂਗਾ ਕਿਸਾਨ ਨੇਤਾਵਾਂ ਨੂੰ ਆਓ ਚਰਚਾ ਜਾਰੀ ਰੱਖੀਏ ਬਹੁਤੀ ਮੰਗਾ ਸੀ ਤੁਹਾਡੀ ਮੰਨ ਲਈ ਇਹਨੇ ਕੁਝ ਰਹਿੰਦੀਆਂ ਨੇ ਉੱਤੇ ਵੀ ਚਰਚਾ ਕਰਨ ਲਈ ਇਸੇ ਤਿਆਰ ਰਾਹੁਲ ગાંધી ਹੁਣ ਕਹਿ ਰਹੇ ਨੇ ਸਰ ਕਿ ਅਸੀਂ ਦੇਣਗੇ ਗਾਰੰਟੀ ਸਾਨੂੰ ਦਿਤਾਓ ਕਾਂਗਰਸ ਦੀ ਗਾਰੰਟੀ ਪਹਿਲੇ ਵੀ ਫੇਲ ਹੋਈ ਹੁਣ ਵੀ ਹੋਏਗੀ ਕਾਂਗਰਸ ਨੇ ਕਦੇ ਵੀ ਜੋ ਕਿਹਾ ਉਹ ਨਹੀਂ ਕੀਤਾ ਹਿਮਾਚਲ ਤੇ ਕਿਹਾ ਸੀਗਾ 1500 ਰੁਪਏ ਹਰ ਮਹਿਲਾ ਨੂੰ ਹਰ ਮਹੀਨੇ ਮਿਲੇਗਾ ਕੁਝ ਨਹੀਂ ਦਿੱਤਾ ਕਾਂਗਰਸ ਨੇ ਕਿਹਾ ਸੀ 2 ਰੁਪਏ ਕਿਲੋ ਗੋਬਰ ਤੇ 100 ਰੁਪਏ ਲੀਟਰ ਦੁੱਧ ਖਰੀਦਾਂਗੇ ਨਹੀਂ ਖਰੀਦਿਆ ਕਾਂਗਰਸ ਨੇ ਕਿਹਾ ਸੀ ਜਿਹੜੇ ਬਾਗਵਾਨ ਨੇ ਉਹਨਾਂ ਨੂੰ ਮੂੰਹ ਮੰਗੇ ਦਮ ਮਿਲਣਗੇ ਨਹੀਂ ਮਿਲੇ ਕਾਂਗਰਸ ਨੇ ਕਿਹਾ ਸੀ 5 ਲੱਖ ਨੌਜਵਾਨਾਂ ਨੂੰ ਰੋਜ਼ਗਾਰ ਦਵਾਂਗੇ ਨਹੀਂ ਦਿੱਤਾ ਕਿਹੜੀ ਗਰੰਟੀ ਪੂਰੀ ਕੀਤੀ ਕਾਂਗਰਸ ਨੇ ਕੋਈ ਨਹੀਂ راہਲੂ ਗਾਂਧੀ ਦੀਆਂ ਗਰੰਟੀਆਂ ਸਾਰੀ ਜਗ੍ਹਾ ਫੇਲ ਹੋਈਆਂ راہਲੂ ਗਾਂਧੀ ਜੀ ਉਹ ਨੇਤਾ ਨੇ ਜਿਹੜੇ ਆਪਣੀ ਸਰਕਾਰ ਦੇ ਕਾਨੂੰਨ ਆਰਡੀਨੈਂਸ ਫਾੜ ਦਿੱਤਾ ਸੀ ਉਹ ਨਵਾਂ ਕਾਨੂੰਨ ਕਿੱਥੋਂ ਬਣਾਣਗੇ 60 ਸਾਲ ਇਹਨਾਂ ਦੀ ਸਰਕਾਰ ਰਹੀ ਐਮਐਸਪੀ ਦੇ ਇਹਨਾਂ ਨੇ ਕਾਨੂੰਨ ਨਹੀਂ ਬਣਾਇਆ ਅੱਜ ਵੱਡੀਆਂ ਗੱਲਾਂ ਕਰਦੇ ਨੇ ਸਰ ਟਕਰਾਓ ਵੀ ਹੋ ਰਹਾ ਹੈ ਕਿਸਾਨੋ ਕਾ ਔਰ ਪੁਲਿਸ ਕਾ ਮੈਂ ਇਤਨੇ ਹੀ ਕਹੂੰਗਾ ਮੈਂ ਇਹੀ ਕਹੂੰਗਾ ਪ੍ਰਦਰਸ਼ਨਕਾਰੀਆਂ ਨੂੰ ਟਕਰਾਵ ਦੀ ਸਥਿਤੀ ਨਾ ਕਰੋ ਬੈਰੀਕੇਡ ਇਹਦੇ ਲਗਾਏ ਨੇ ਕਿ ਤੁਸੀਂ ਜੋ ਪ੍ਰਦਰਸ਼ਨ ਕਰਨਾ ਹੈ ਤਾਂ ਸ਼ਾਂਤੀ ਨਾਲ ਕਰੋ ਤੋੜ-ਫੋੜ ਆਗ ਜਨ ਹਿੰਸਾ ਇਹਦੇ ਚ ਕਿਸੇ ਦਾ ਲਾਭ ਨਹੀਂ ਦੇਸ਼ ਦਾ ਨੁਕਸਾਨ ਹੈ ਸ਼ਾਂਤੀ ਮਹਾਤਮਾ ਗਾਂਧੀ ਨੇ ਦੁਨੀਆ ਨੂੰ ਦੱਸਿਆ ਕਿ ਕਿਸ ਤਰ੍ਹਾਂ ਸ਼ਾਂਤੀ ਨਾਲ ਵੀ ਪ੍ਰਦਰਸ਼ਨ ਕੀਤੇ ਜਾ ਸਕਦੇ ਨੇ ਆਪਣੀ ਮੰਗਾਂ ਮਨਾਈ ਜਾ ਸਕਦੀਆਂ ਨੇ ਆਗਜਨੀ ਤੋੜਫੋੜ ਹਿੰਸਾ ਨਾ ਕਰਨ ਇਹ ਮੇਰਾ ਨਵੇਦਨ ਪ੍ਰਦਰਸ਼ਨਕਾਰੀਆਂ ਨੂੰ ਹੈ ਤੇ ਕਿਸਾਨੇ ਤਾਮ ਨੂੰ ਮੈਂ ਕਵਾਂਗਾ ਕਿ ਕਿਰਪਾ ਕਰਕੇ ਚਰਚਾ ਦਾ ਹਿੱਸਾ ਬਣੇ ਰਹੋ ਤੁਹਾਡੀਆਂ ਬੋਧੀਆਂ ਮੰਗਾ ਸੀ ਮੰਨ ਲਈਆਂ ਨੇ ਜਿਹੜੀ ਬਾਕੀ ਰਹਿੰਦੀ ਹੈ ਉੱਤੇ ਚਰਚਾ ਕਰਨ ਲਈ ਅਸੀਂ ਤਿਆਰ ਹਾਂ